ਬਜਟ ਸ਼ਬਜੜਾ ਇਹ ਬੰਦੇ ਦੀ ਜ਼ਿੰਦਗੀ 'ਚ ਬੜਾ ਇਮਤ ਰੱਖਦਾ ਸੂਬਿਆਂ ਦੇ ਲਈ ਬੜੀ ਇਮਤ ਰੱਖਦਾ ਤੇ ਖਾਸ ਤੌਰ ਤੇ ਦੇਸ਼ ਦੇ ਲਈ ਬੜੀ ਇਮਤ ਰੱਖਦਾ ਤੀਸਰੀ ਵਾਰ ਚੁਣੀ ਗਈ ਭਾਜਪਾ ਦੀ ਜਿਹੜੀ ਸਰਕਾਰ ਆ ਉਸ ਉਹਨਾਂ ਦਾ ਬਜਟ ਆਇਆ ਜਿਸ ਤੋਂ ਬੜੀਆਂ ਵੱਡੀਆਂ ਆਸਾਂ ਸੀ ਬੜੇ ਵੱਡੇ ਦੰਗ ਜੇ ਮਾਰੇ ਗਏ ਚੋਣਾ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਆਗੂ ਪੰਜਾਬ ਦੇ ਵਿੱਚੋਂ ਜਿਹੜੇ ਨਵੇਂ ਦਾਖਲ ਹੋਏ ਭਾਜਪਾਈ ਬੜੇ ਬੜੇ ਉਹਨਾਂ ਨੇ ਦਾਅਵੇ ਕੀਤੇ ਤੇ ਅੱਜ ਜਦੋਂ ਸਾਡੇ ਸਰਕਾਰ ਜੋ ਮੰਤਰੀ ਸੀਤਾਰਾਮਣ ਜੀ ਨੇ ਜਿਹੜਾ ਬਜਟ ਪੇਸ਼ ਕੀਤਾ ਤੇ ਉਸ ਬਜਟ ਦੇ ਵਿੱਚ ਦੇਣਾ ਲੈਣਾ ਤਾਂ ਕੋਈ ਦੂਰ ਦੀ ਗੱਲ ਪੰਜਾਬ ਦਾ ਨਾਂ ਵੀ ਲੈਣ ਦੇ ਵਿੱਚ ਸ਼ਾਇਦ ਕੋਈ ਤਰ੍ਹਾਂ ਦਾ ਨਹੀਂ ਸਮਝ ਆਇਆ ਬੜਾ ਅਫਸੋਸ ਹੋਇਆ ਇਸ ਗੱਲ ਦਾ ਕਿਉਂਕਿ ਜਿਹੜਾ ਬਾਕੀ ਦੇਸ਼ ਦੇ ਵੱਖ-ਵੱਖ ਸੂਬਿਆਂ ਨਾਲ ਦੇ ਨਾਲ ਬੜੇ-ਬੜੇ ਮੋٹے ਗੱਫੇ ਦਿੱਤੇ ਗਏ ਇਹ ਪੰਜਾਬ ਜਿਹੜਾ ਕਿ ਵਿਸ਼ੇਸ਼ ਕਰਕੇ ਅਸੀਂ ਸਮਝ ਲਈਏ ਕਿ ਸਿੱਖ ਅਬਾਦੀ ਆ ਤੇ ਸਿੱਖਾਂ ਦਾ ਵੱਡਾ ਰੋਲ ਦੇਖਦੀ ਜਿਆਦੀ ਵਿੱਚ ਰਿਹਾ ਤੇ ਬਾਰਡਰ ਸਟੇਟ ਆ ਤੇ ਇਹਨੂੰ ਕਿਸੇ ਵੀ ਤਰ੍ਹਾਂ ਗੌਲਿਆ ਨਹੀਂ ਗਿਆ ਭਾਵੇਂ ਇਹਦੇ ਵਿੱਚ ਅਸੀਂ ਕਹਿ ਲਈਏ ਕਿ ਜਿਹੜੀ ਭਾਜਪਾ ਦੀ ਅੰਦਰਲੀ ਉਹਦੀ ਨਫ਼ਰਤ ਪੰਜਾਬ ਪ੍ਰਤੀ ਅਤੇ ਜਿਹੜੇ ਭਾਜਪਾ ਦੇ ਬੈਠੇ ਪੰਜਾਬੀ ਆ ਉਹਨਾਂ ਦੀ ਅਸਫਲਤਾ ਤੇ ਤੀਜੀ ਜਿਹੜੀ ਆ ਪੰਜਾਬ ਸਰਕਾਰ ਦੀ ਨਿਲੈਕੀ ਇਸ ਨੂੰ ਦੇਖਿਆ ਜਾਵੇਗਾ ਮੈਂ ਉਦੋਂ ਕਿਤੇ ਗੱਲ ਕਰ ਰਿਹਾ ਸੀ ਤੇ ਬੜੇ ਕਿਸਿਆਣੇ ਕੋਚ ਨੇ ਇੱਕ ਗੱਲ ਕੀਤੀ ਕਹਿੰਦੇ ਵੀ ਇਹ ਜਿਹੜਾ ਬਜਟ ਹੈ ਇਹ ਦੇਸ਼ ਬਚਾਉਣ ਵਾਲਾ ਬਜਟ ਨਹੀਂ ਹੈ ਇਹ ਤਾਂ ਮੋਦੀ ਸਰਕਾਰ ਬਚਾਉਣ ਵਾਲਾ ਬਜਟ ਹੈ ਵਾਕਿਆ ਹੀ ਉਸ ਦੀ ਗੱਲ ਜਿਹੜੀ ਹੈ ਉਸ ਦੇ ਵਿੱਚ ਕਾफी ਦਮ ਸੀ ਮੈਂ ਉਸ ਨੂੰ ਜਦੋਂ ਪਰਚੋਲ ਵਿੱਚ ਗਿਆ ਇਹ ਦੋ ਸਟੇਟਾਂ ਨੇ ਦੇ ਫੌੜੀਆਂ ਦੇ ਉੱਤੇ ਜਿਹੜੀ ਭਾਜਪਾ ਦੀ ਮੌਜੂਦਾ ਸਰਕਾਰ ਜਿਹੜੀ ਖੜੀ ਹੈ ਜਿਹਦੇ ਵਿੱਚ ਬਿਹਾਰ ਤੇ ਆਂਧਰ ਪ੍ਰਦੇਸ਼ ਉਸ ਦੇ ਕਰਕੇ ਉਹਨਾਂ ਨੂੰ ਵੱਡੇ ਗੱਫੇ ਦਿੱਤੇ ਗਏ ਜਿਹੜਾ ਬਿਹਾਰ ਹੈ ਉਸ ਨੂੰ 47000 ਕਰੋੜ ਰੁਪਏ ਦੇ ਹਿਸਾਬ ਨਾਲ ਦਿੱਤੇ ਗਏ ਇਸੇ ਤਰ੍ਹਾਂ ਹੀ ਆਂਧਾ ਪ੍ਰਦੇਸ਼ ਨੂੰ ਵੀ ਵੱਡਾ ਜਿਹੜਾ ਉਹਦੀ ਸਹਾਇਤਾ ਕੀਤੀ ਗਈ ਇਥੇ ਵਿਚਾਰ ਕਰ ਰਹੀ ਸੀ ਮੈਂ ਪਹਿਲਾਂ ਗੱਲ ਚੱਲੀ ਆ ਕਿ ਇਹ ਬਜਟ ਦੇਸ਼ ਬਚਾਉਣ ਲਈ ਨਹੀਂ ਸੀਗਾ ਇਹ ਬਜਟ ਮੋਦੀ ਦੀ ਸਰਕਾਰ ਬਚਾਉਣ ਲਈ ਸੀ ਕਿਉਂਕਿ ਦੋ ਫੌੜੀਆਂ ਦੇ ਸਾਰੇ ਅੱਜ ਮੋਦੀ ਦੀ ਸਰਕਾਰ ਟਿੱਗੀ ਹੋਈ ਆ ਜਿਹਦੇ ਚ ਇੱਕ ਬਿਹਾਰ ਤੇ ਇੱਕ ਆਂਧਰਾ ਪ੍ਰਦੇਸ਼ ਆ ਨਦੀਸ਼ ਕੁਮਾਰ ਤੇ ਜਦਰਬਾਬੂ ਨਾਇਡੂ ਹੁਣ ਇੱਥੇ ਜ਼ਿਕਰ ਕਰ ਰਹੇ ਸੀ ਕਿ ਦੇਸ਼ ਬਚਾਉਣ ਵਾਲਿਆਂ ਦੀ ਗੱਲ ਦਾ ਲੇਖਾ ਜੋਖਾ ਕੀਤਾ ਜਾਵੇ ਕਿ ਇਹ ਜਿਹੜੇ ਬਜਟ ਹੁੰਦੇ ਆ ਦੇਸ਼ ਨੂੰ ਬਚਾਉਂਦੇ ਆ ਜਾਂ ਕੁਝ ਇੱਕ ਵਿਅਕਤੀ ਨੂੰ ਬਚਾਉਂਦੇ ਆ ਸੋ ਇਹ ਲੇਖਾ ਜੋਖਾ ਕੀਤਾ ਗਿਆ ਜਦੋਂ ਕਿ ਦੇਸ਼ ਦੀ ਇਜਾਦੀ ਲਈ ਸਿੱਖਾਂ ਨੇ ਪੰਜਾਬੀਆਂ ਨੇ ਜਿਹੜੀਆਂ ਕੁਰਬਾਨੀਆਂ 90% ਤੋਂ ਉੱਪਰ ਕੀਤੀਆਂ ਉਹ ਦੁਨੀਆ ਦੇ ਇਤਿਹਾਸ ਦੇ ਵਿੱਚ ਦਰਜ ਆ ਉਸ ਤੋਂ ਬਾਅਦ ਇਹ ਦੇਸ਼ ਯਾਦ ਹੋਇਆ ਤਾਂ ਇਹਦੀਆਂ ਸ਼ਰਧਾਂ ਦੀ ਕੈਮੀ ਵਾਸਤੇ ਜਿਹੜਾ ਯੋਗਦਾਨ ਪਾਇਆ ਗਿਆ ਇਸ ਪੰਜਾਬ ਜਿਹੜਾ ਟੋਟਲ ਜਿਹੜੀਆਂ ਵਿਧਵਾਵਾਂ ਨੇ ਇਸ ਦੇਸ਼ ਦੇ ਅੰਦਰ ਉਹਨਾਂ ਦੀ ਗਿਣਤੀ 14667 ਹੈ ਤੇ ਜਿਹੜੇ ਜਿਹੜੀਆਂ ਪੰਜਾਬ ਦੀ ਗਿਣਤੀ ਆ ਜਿਹੜੀ ਉਹ 2132 ਆਉਂਦੀ ਆ ਜਿਹਦਾ लेखा-ਜੋਖਾ ਲਈਏ ਕਿ ਆਂਧਰਾ ਪ੍ਰਦੇਸ਼ ਦੀ ਜਿਹੜੀ ਹੈ ਗਿਣਤੀ ਜੰਗੀ ਵਿਧਵਾਵਾਂ ਦੀ ਉਹਨਾਂ ਦੀ ਗਿਣਤੀ ਦਾ 10 ਗੁਣਾ ਪੰਜਾਬ ਦੀਆਂ ਵਿਧਵਾਵਾਂ ਨੇ ਤੇ ਬਿਹਾਰ ਦੇ ਵਿੱਚ ਜਿਹੜੀ ਗਿਣਤੀ ਆ 547 ਦੀ ਉਹਦਾ ਪੰਜ ਗੁਣਾ ਪੰਜਾਬ ਦਾ ਜਿਹੜੀਆਂ ਕੁਰਬਾਨੀਆਂ ਨੇ ਸੋ ਅੱਜ ਇਹ ਬਿਲਕੁਲ ਸਪਸ਼ਟ ਹੋ ਗਿਆ ਕਿ ਦੇਸ਼ ਬਚਾਉਣ ਵਾਲਿਆਂ ਲਈ ਇਹ ਜਲਾ ਬਚ ਨਹੀਂ ਹੈ ਕਿਉਂਕਿ ਪੰਜਾਬ ਦਾ ਤਾਂ ਨਾਮ ਵੀ ਨਹੀਂ ਇੱਥੇ ਜ਼ਿਕਰ ਹੋਇਆ ਸੋ ਅਸੀਂ ਵੱਡੇ ਇਹ ਕਹਿੰਦੇ ਗੱਲ ਕਰਨੇ ਕਿਉਂਦੇ ਆ ਕਿ ਇਸ ਪੰਜਾਬ ਦੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਇੱਕ ਕਿਨਾਂ 17 ਪੁਆਇੰਟ ਕੁਝ ਕਹਿੰਦੇ ਵੋਟਾਂ ਪਾਈਆਂ ਉਹਨਾਂ ਤੇ ਵੀ ਇੱਕ ਸਵਾਲ ਬਣਦਾ ਕਿ ਅੱਜ ਪੁੱਛਿਆ ਜਾਵੇ ਭਾਰਤੀ ਜਨਤਾ ਪਾਰਟੀ ਤੋਂ ਕਿਸੇ ਧਰਮ ਦੀ ਗੱਲ ਤਾਂ ਛੱਡੀਏ ਪਰ ਇਹ ਗੱਲ ਕਰਦਾ ਕਿ ਜਿਹੜਾ ਪੰਜਾਬ ਆ ਇਹ ਪੰਜਾਬ ਨਾਲ ਬਹੁਤ ਵੱਡਾ ਵਿਤਕਰਾ ਹੋਇਆ ਫਿਰ ਇਹ ਕਹਿ ਦਈਏ ਕਿ ਬੜੀ ਸ਼ਰਮਨਾਕ ਗੱਲ ਹੈ ਇਹ ਦੇਸ਼ ਬਚੇਗਾ ਕਿਵੇਂ ਜੇ ਦੇਸ਼ ਨੂੰ ਬਚਾਉਣ ਵਾਲਿਆਂ ਦਾ ਨਾਮ ਦਾ ਵੀ ਜ਼ਿਕਰ ਨਾ ਹੋਵੇ ਤੇ ਦੇਸ਼ ਤੇ ਰਾਜ ਕਰਨ ਵਾਲਿਆਂ ਦੇ ਲਈ ਖੁੱਲ੍ਹੇ ਗੱਪੇ ਦਿੱਤੇ ਜਾਣ ਇਸ ਨੂੰ ਕਿਹਾ ਜਾਵੇਗਾ ਕੀ ਪੰਜਾਬ ਨਾਲ ਵੱਡਾ ਫਿਕਰਾ ਜਿਸ ਤੇ ਬਹੁਤ ਵੱਡਾ ਅਫਸੋਸ ਆ ਅਸੀਂ ਆਸ ਕਰਾਂਗੇ ਕਿ ਭਾਰਤੀ ਜਨਤਾ ਪਾਰਟੀ ਵੀ ਬੈਠੇ ਜਿਹੜੇ